ਜੀ ਰੀਸਟਾਰਟ ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ 5 ਤਰੀਕ ਨੂੰ ਇੱਕ ਮੈਂ ਨੇਮ ਡੂ ਟੂ ਸਕਿਉਰਿਟੀ ਰੀਜਨਸ ਨਹੀਂ ਡਿਸਕਲੋਸ ਕਰਾਂਗੀ ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਿਰੋਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ ਫ্রম ਏਨ ਅਨਨੋਨ ਇੰਟਰਨੈਸ਼ਨਲ ਨੰਬਰ ਜਿਨ੍ਹਾਂ ਨੇ ਕਮਕੀ ਦਿੱਤੀਆਂ ਸੀਗੇ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕੋਲਰ ਸੀ ਉਹਨੇ ਆਪਣਾ ਨਾਮ ਗੋਪੀ ਲੋਹਾਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਿਰੋਤੀ ਡਿਮਾਂਡ ਕੀਤੀ ਸੀ ਸੋ ਉਹਦੇ ਬਿਹਫ ਤੇ ਅਸੀਂ ਐਫ ਆਈ ਆਰ ਨੰਬਰ 133 ਡੇਟਿਡ 6 9 2024 ਅੰਡਰ ਸੈਕਸ਼ਨ 308 2 308 4 ਔਰ 62 ਬੀ ਐਨ ਐਸ ਜਿਹੜੇ ਐਕਸਟਰਸ਼ਨ ਔਰ 511 ਆਪੀ ਸੀ ਦਾ ਇਕੁਇਲੈਂਟ ਹੈਗੇ ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀ ਸੋ ਆਫਟਰ ਦੈਟ ਸੀਇੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ ਐਸਪੀ ਡੀ ਨੇ ਕੇਸ ਨੂੰ ਸੁਪਰਵਾਈਜ਼ ਕੀਤਾ ਅਲੋਂਗ ਵਿਦ ਦ ਡੀਐਸਪੀ ਡੀ ਰਾਜੇਸ਼ ਸ਼ਰਮਾ ਔਰ ਇਨਚਾਰਜ ਸੀਆਈਏ 2 ਦੀ ਟੀਮ ਇਸ ਕੇਸ 'ਤੇ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ ਜਦੋਂ ਇਸ ਕੇਸ 'ਚ ਅਸੀਂ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ ਰੈਜ਼ੀਡੈਂਟ ਆਫ ਮੋਗਾ ਅਸ਼ੋਕ ਕੁਮਾਰ ਰੈਜ਼ੀਡੈਂਟ ਆਫ ਮੋਗਾ ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 बोर ਬਰਾਮਦ ਹੋਈ ਹੈ ਅਲੋਂਗ ਵਿਦ ਟੂ ਲਾਈਵ ਰਾਉਂਡਸ ਔਰ ਇੱਕ ਮੋਬਾਈਲ ਬਰਾਮਦ ਹੋਇਆ ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ ਇਹ ਵੀ ਮੋਗੇ ਦੇ ਰਹਿਣ ਵਾਲੇ ਚਾਰੋਂ ਹੀ ਮੋਗੇ ਦੇ ਰਹਿਣ ਵਾਲੇ ਹੈ ਇਨਾ ਦੋਨਾਂ ਤੋਂ ਇੱਕ ਬਾਈਕ Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰ ਪਾਲ ਸਿੰਘ ਉਰਫ ਗੋਪੀ ਲੋਹਰੀਆ ਇਹ ਵੀ ਮੋਗੇ ਦਾ ਰੈਂਡ ਵਾਲਾ ਹੈ। ਇਹ ਜਿਹੜਾ ਹੈਗਾ ਗੋਪੀ ਲੋਹਰੀਆ ਇਹਨੇ ਬਠਿੰਡਾ ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਫਤਾਰ ਕੀਤੇ ਇਹਨਾਂ ਦੇ ਇਸ ਗੋਪੀ ਲੋਹਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੋਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਜਿਹੜਾ ਗੋਪੀ ਲੋਹਰੀਆ ਹੈ ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ਇਅਰਸ ਤੋਂ ਕੈਨੇਡਾ ਚ ਬੈਠਾ ਹੈ ਤੇ ਉੱਥੋਂ ਇਹ ਵਕ-ਵਕ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਆ ਇਸ ਤਰ੍ਹਾਂ ਦੇ ਨਾਮ 'ਤੇ ਲੋਕਾਂ ਤੋਂ ਫਿਰੋਤੀ ਦੀ ਕਾਲਸ ਕਰਦਾ ਆ ਰਿਹਾ ਹੈ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫ਼ਤੀਸ਼ ਚ ਪਤਾ ਲੱਗੀ ਹੈ ਕਿ ਵਨ ਆਫ ਦਾ ਫੋਰ ਅਕਿਊ ਸਾਹਿਲ ਸ਼ਰਮਾ ਇਹਨੇ ਅਰਾਊਂਡ April ਜਾਂ May ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਲਵਪ੍ਰੀਤ ਨਾ ਦੇ ਬੰਦਾ ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ ਗੋਪੀ ਲਾਹੌਰੀਆ ਦੇ ਕੈਂਟ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪਿੰਡਾ ਲੁਧਿਆਣੇ ਚ ਉੱਥੇ ਘਰ ਦੇ ਬਾਰੇ ਇੱਕ ਫਿਰੋਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋ ਕੋਈ ਹੋਰ ਵੀ ਪੁਰਾਣੇ ਕੀ ਕੇਸਸ ਟਰੇਸ ਹੁੰਦੇ ਆ ਉਹ ਦੀ ਸਾਨੂੰ ਉਮੀਦ ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ ਇਹਨਾਂ ਦੀ ਏਜ ਬ੍ਰੈਕਟ ਜੀ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ ਸਾਹਿਲ 23 ਸਾਲ ਦਾ ਅਸ਼ੋਕ 24 ਮਨੀਸ਼ 26 ਔਰ ਕੁਲਦੀਪ ਸਿੰਘ 31 ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜਾ ਸਾਹਿਲ ਹੈ ਇਦੇ ਤੇ 9 April 24 ਚ ਅਸਲਾ ਹੱਕ ਦਾ ਪਰਚਾ ਮੋਗੇ ਚ ਦਰਜ ਔਰ ਅਸ਼ੋਕ ਕੁਮਾਰ ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮਕਦਮਾ ਸਿਟੀ ਮੋਗਾ ਥਾਣੇ ਚ ਦਰਜ ਹੈ ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ ਜਿਹੜਾ ਬਾਹਰ ਬੈਠਾ ਹੈ ਗੋਪੀ ਲਾਹੌਰੀਆ ਇਹਦੇ ਤੇ ਹੁਣ ਤੱਕ 8 ਮੁਕਦਮੇ ਪਹਿਲਾਂ ਦਰਜ ਹੈ ਜਿਨ੍ਹਾਂ ਚੋਂ 6 ਮੁਕਦਮੇ ਮੋਗਾ ਚ ਦਾ ਦਰਜ ਹੋਈਏ ਇੱਕ ਜਗਰਾਉਂ ਚ ਤੇ ਇੱਕ ਬਠਿੰਡਾ ਚ ਔਰ ਇਹਨਾਂ ਅੱਧ ਪਰਚੇ ਚ 6 ਮੁਕਦਮੇ ਅਸਲਾ ਐਕਟ ਔਰ ਇੱਕ ਪਰਚੇ ਜੋ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟਰਸ਼ਨ ਦੇ ਆਲਰੇਡੀ ਅਜਤੇ ਲੌਂਚਡ ਹੈ ਫਰੋਤੀ ਕਿੰਨੀ ਮੰਗੀ ਗਈ ਸੀ ਜਿਹੜੇ ਆ ਵੈਪਨ ਦੀ ਚੀਜ਼ ਇਹਨਾਂ ਤੋਂ ਬਰਾਮਦ ਹੋਏ ਨੇ ਕਿੰਨਾ ਕਿਲੋਗ੍ਰਾਮ ਫਰੋਤੀ ਜੀ ਜੋ ਸਾਨੂੰ ਮੁਦਈ ਨੇ ਦਰਸ਼ਿਆ ਦੱਸਿਆ 50 ਲੱਖ ਦੀ ਫਰੋਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ ਜਿਹੜਾ ਤੁਸੀਂ ਤੇਰੇ ਲਾਹੌਰੀ ਦੇ ਰਹਿ ਗਏ ਉਹ ਗੈਂਗਸਟਰ ਪਤਾ ਹੈਗਾ ਜੀ ਦੇਖੋ ਜੀ ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ ਪਰ ਉਹਦੇ ਤੇ ਕਿਉਂਕਿ ਅਤ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨियस क्राइम ਲੋਕਾਂ ਨੂੰ ਇੰਟੀਮੀਡੇਟ ਕਰਕੇ ਉਹਨਾਂ ਤੋਂ ਫਰौती ਮੰਗਦਾ ਸੋ ਹੀ ਇਜ਼ ਡੈਫੀਨਟਲੀ ਵਨਰ ਬੀ ਗੈਂਗਸਟਰ ওকে ਮੋਗਾ ਦੀ ਤੇ ਖੈ ਦੂਰੀ ਬਹੁਤ ਹੈ ਜੇ ਇਸ ਤੇ ਵਪਾਰੀ ਨੂੰ ਦੇਖੋ ਜੀ ਹੁਣ ਜਿਹੜਾ ਵਪਾਰੀ ਉਹ ਤਾਂ ਬਠਿੰਡੇ ਦਾ ਹੈ ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ ਬਟ ਮੋਗਾ ਕੋਈ ਆਈ ਥਿੰਕ ਇਟ ਜੁਆਇਨਿੰਗ ਇ ਡਿਸਟ੍ਰਿਕਟ ਹੈ ਇੰਨਾ ਸਾਡੇ ਤੋਂ ਦੂਰ ਨਹੀਂ ਹੈ ਬਟ ਯੈਸ ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਪੋਰਵੀ ਖੁਲਾਸੇ ਪਤਾ ਲੱਗਣਗੇ ਕਿ ਵਾਈ ਡਿਡ ਦੇ ਟਾਰਗੇਟ ਹੈ ਅਸੀਂ ਜੀ ਹਲੇ ਚੈੱਕ ਕਰਦੇ ਆ ਵੀ ਪਹਿਲਾਂ ਵੀ ਕੇਸਸ ਚ ਕੀ ਹੋਇਆ ਆਦਰਵਾਇਜ਼ ਅਸੀਂ ਪੂਰਾ ਬਿਕਾਜ਼ ਹੀ ਇਜ਼ ਦਾ ਮੇਨ ਕਿੰਗਪਿਨ ਆਫ ਦਿਸ ਕੇਸ ਸੋ ਡੈਫੀਨਿਟਲੀ ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਸ ਪਰ ਲਾਅ ਉਹ ਕਰਾਂਗੇ ਮੈਂ ਤੁਹਾਨੂੰ ਕਹਾਂ ਕਿ ਗੋਪੀ ਲਹੋਰੀਆ ਦੀ ਸੀ ਜੀ ਕਿ ਇਹਨਾਂ ਨੇ ਆਪ ਕਿੱਡੀ ਜੋ ਇਹਨਾਂ ਦੇ ਗੁਰਗੇ ਜਿਹੜੀ ਜੀ ਸਾਨੂੰ ਕੰਪਲੇਂਟ ਆਈਏ ਉਹ ਨੰਬਰ ਫੋਰਨ ਬੇਸ ਹੈਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਹੋਰੀਆ ਬੋਲ ਰਿਹਾ ਤੇ ਉਹਦੇ ਬਿਹਫ ਤੇ ਅਸੀਂ ਪਰਚਾ ਦਰਜ ਕੀਤਾ ਸੀ ਤੇ ਇਹ ਜਿਹੜੇ ਹੁੰਡੇ ਆ ਉਹਨੇ ਹੀ ਐਸ ਪਰ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਨੇ ਹੀ ਇਹਨਾਂ ਨੂੰ ਭੇਜਿਆ ਸੀ ਦੇਖੋ ਜੀ ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ ਬਟ ਯੈਸ ਇਟ ਇਜ਼ ਨਾਟ ਅ ਰੈਗੂਲਰ ਕਾਲ ਹਾਂ ਗੋਪੀ ਉਹ ਇਹ ਹੈ ਕਿ ਕਿੱਥੇ ਬੈਠਾ ਹੈ ਕੈਨੇਡਾ ਜਾਂ ਕਿੱਥੇ ਹੁਣ ਤੱਕ ਤਾਂ ਜੀ ਜੋ ਇਹਨਾਂ ਤੋਂ ਵੀ ਪਤਾ ਲੱਗ ਰਿਹਾ ਹੈ ਕਿ ਉਹ ਕੈਨੇਡਾ ਬੈਠੇ ਹੈ ਬਟ ਆਈ ਕਨ ਕਨਫਰਮ ਇਟ ਬਿਕੋਜ਼ ਇੰਟਰਨੈਸ਼ਨਲੀ ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਗੁੱਡਵਿੰਗ ਕਰਦੇ ਹੋ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ ਫਿਰੌਤੀ ਲੈਣ ਆਏ ਥੋੜੇ ਗ੍ਰਿਫਟ ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਕਰਾਇਆ ਗਿਆ ਜੀ ਮੇਰਾ ਆਈ ਥਿੰਕ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਯੈਸ ਫਿਰੌਤੀ ਲੈਣ ਹੀ ਆਏ ਸੀ ਬਾਕੀ ਮੈਂ ਜ਼ਿਆਦਾ ਇਹ ਡੀਟੇਲ ਹਲੇ ਸਟੇਜ ਤੇ ਨਹੀਂ ਰਿਵੀ ਜੀ ਉਹ ਨਦੀ ਉਹਨਾਂ ਨੇ ਆਪਣੀ ਅਨੋਨਿਮਿਟੀ ਸਾਨੂੰ ਰਿਕੁਐਸਟ ਕੀਤੀ ਸੀਗੀ ਇਸ ਕਰਕੇ ਵਪਾਰੀ ਬਟ ਹੀ ਇਜ਼ ਅ ਬਿਜ਼ਨਸਮੈਨ ਤੇ ਮੈਂ ਹੋਰ ਨਹੀਂ ਰਿਵੀਲ ਕਰ ਸਕਦੀ ਔਨ ਹਿਸ ਰਿਕੁਐਸਟ ਇੱਕੋ ਵਾਰੀ ਟੈਂਪਰਡ 25 ਪਰ ਡਾਕਟਰ ਨੂੰ ਸੁਪਤੀ ਮੰਗੀ ਸੀ ਮੈਂ ਜੀ ਕਮੈਂਟਲੀ ਕਰਾਂਗੀ ਬਟ ਹੀ ਇਜ਼ ਅ ਬਿਜ਼ਨਸਮੈਨ ਇਹ ਕੌਣ ਕੋ ਇੱਕੋ ਵਾਰੀ ਆਇਆ ਸੀ ਮੈਮ ਕੋ ਬਾਰ-ਬਾਰ ਆਇਆ ਸੀ ਨਹੀਂ ਜੀ ਇੱਕ ਤੋਂ ਜ਼ਿਆਦਾ ਵਾਰ ਆਇਆ ਬਿਲਕੁਲ ਉਹਨਾਂ ਤਲਵੰਡੀ ਗਏ ਹੋਏ ਸੀ ਉਦੋਂ ਆਇਆ ਕੌਣ ਜੀ ਉਹ ਤਲਵੰਡੀ ਬਿਜ਼ਨਸ ਕਰਦੇ ਮੈਂ ਨਾ ਹੀ ਰਿਵੀਲ ਕਰਾਂਗੇ ਇਹ ਜਮਾਨਤ ਸੀ ਕਿ ਕਿਸੇ ਕਿਸੇ ਨੂੰ ਘੋੜੇ ਦੀ ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ ਬਟ ਉਹਦੇ ਤੇ ਪਰਚਾ ਜ਼ਰੂਰ ਦਰਜ ਪਿਛਲੇ ਸਮੇਂ ਦੀ ਗੱਲ ਕਰੀ ਜੀ ਤਲਵੰਡੀ ਹੱਬਣਾ ਹੈ ਕ੍ਰਾਈਮ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਮੇਰੀ ਕਾਲ ਸੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਤਾਂ ਕੋਈ ਗੱਲ ਸਾਹਮਣੇ ਆਈ ਹੈ ਹੁਣ ਤੱਕ ਦੀ ਤਫਤੀਸ਼ ਚ ਤਾ ਜੀ ਤਲਵੰਡੀ ਦਾ ਕੋਈ ਨਹੀਂ ਮਿਲਿਆ ਚਾਰੇ ਹੀ ਮੋਗੇ ਦੇ ਹੈਗੇ ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ ਵੀਲ ਟੇਕ ਐਕਸ਼ਨ ਆਊਗਾ ਇਸ ਪਾਸੇ ਦੇ ਲੋਕ ਸੀ ਤਾਂ 500 ਇਹਨਾਂ ਨੇ ਕੀ ਕੀਤਾ